ਜਿਹੜੀ ਸਭ ਤੋਂ ਬਾਜੀ ਵੱਡੀ ਪਹਿਲੀ ਹੋਈ ਆ ਬੋਨੇ, ਇਹ ਮ- ਮੋਗੇ ਦੇ ਨਾਲ ਹੀ ਔਰਲੇ ਪਾਸੇ।
ਇਹ ਕਿੱਥੇ ਗਾ ਜੀ? ਬੋਨਾ, ਅੱਛਾ।
ਹਾਂਜੀ, ਜਾਣੀ ਐਂ ਚੜਾਈ ਸੀਗੀ ਜਿਵੇਂ ਹੁਣ ਕਿੱਲਾ ਰਾਏਪੁਰ ਦੀ ਗਿਆਰਾਂ ਹਜ਼ਾਰ ਨਾਲ ਚੜਾਈ ਸੀ ਨਾ, ਵੀ ਗਿੱਲਾ ਜੀਪ ਦੇਣੀ ਉਹਨੇ, ਫਲਾਨੇ ਦੇਣੀ ਆ, ਤੇ ਉਵੇਂ ਉਹਦੀ ਚੜਾਈ ਸੀਗੀ ਉਹ ਬਾਜੀ ਦੀ।
ਹਾਂ ਜੀ। ਹਾਂ, ਗਿਆਰਾਂ ਸੌ ਵਾਲੀ ਦੀ।
ਹਾਂ, ਜਿਵੇਂ ਹੁਣ ਬਾਜੀ ਵੀ ਵੱਡੀ ਬਾਜੀ ਜਿਵੇਂ ਸੁੱਖਣ ਵਾਲੇ ਸੀ, ਪਿਛਲੇ ਤੋਂ ਪਿਛਲੇ ਸਾਲ ਆਪਾਂ ਜਿੱਤੀ ਆ, ਦਸ ਹਜ਼ਾਰ ਉੱਤੇ ਲੱਗਿਆ ਸੀਗਾ ਨਹੀਂ, ਤੇ ਐਂ ਜੇ ਪੈਸੇ ਲੱਗੇ ਸੀ ਪੰਜ ਹਜ਼ਾਰ ਮੁੱਢ, ਪੰਦਰਾਂ ਹਜ਼ਾਰ ਤੇ ਐਂ ਚੱਲਦਾ ਸੀ।
ਅੱਛਾ ਅੱਛਾ ਜੀ। ਅੱਛਾ।
ਜਾਣੀ ਉਹ ਵੱਡੀ ਬਾਜੀ ਅਗਲਾ ਸੁੱਖਣ ਵਾਲੇ, ਜਾਣੀ ਉਵੇਂ ਉਹ ਉਹ ਹਜ਼ਾਰ ਦਾ ਮੁੱਢ ਗਿਆ ਉੱਥੇ ਸੁੱਖਣ ਵਾਲਾ ਹੀ ਸਮਝ ਲਓ ਬੋਨੇ।
ਬੋਨੇ ਇਹ।
ਹਾਂ, ਅਸੀਂ ਇਕੱਲੇ ਬਾਜੀ ਜਿੱਤੇ ਸੀਗੇ, ਪੰਤਾਲੀ ਹਜ਼ਾਰ ਰੁਪਏ ਉਹਨਾਂ ਟਾਈਮਾਂ 'ਚ ਅਸੀਂ ਇਕੱਲੇ ਹੀ ਜਿੱਤ ਗਏ ਸੀ, ਸਾਰੇ ਹਰਾਏ ਖਿਡਾਰੀ ਅਸੀਂ ਉੱਥੇ।
ਅੱਛਾ ਅੱਛਾ, ਫਿਰ ਉਹ ਜਿ- ਜਿਹੜੀ ਤੁਸੀਂ ਉੱਥੇ ਬੋਨੇ ਬਾਜੀ ਜਿੱਤੇ, ਉਹ ਹਰਾਇਆ ਕਿਹਨੂੰ ਸੀ ਉਦੋਂ ਥੱਲੇ ਫਿਰ?
ਉੱਥੇ ਬਈ ਚਾਰ ਪੰਜ ਕਬੂਤਰ ਰਹਿ ਗਏ, ਪੰਜ ਕਬੂਤਰ ਰਹਿ ਗਏ ਤੇ ਪੰਜਾਂ ਨੇ ਮਾਰਿਆ ਚੱਕਰ, ਪੰਜਾਂ ਤੇ ਹੀ ਟਾਈਮ ਲੱਗ ਗਿਆ, ਦੇਖੋਂ ਹਟ ਗਏ।
ਅੱਛਾ ਅੱਛਾ ਜੀ। ਅੱਛਾ।
ਸਾਡੀ ਉੱਤੋਂ ਆ ਗਈ, ਬਾਕੀ ਚਾਰੇ ਕੋਈ ਨਹੀਂ ਆਇਆ।
ਹਾਂ, ਚਾਰੇ ਕੋਈ ਨਹੀਂ ਆਇਆ, ਇੰਨੀ ਜ਼ਿਆਦਾ ਫਸਮੀ ਸੀ ਇਹ।
ਹਾਂ
ਫਿਰ ਅਠਾਨਵੇਂ ਚ ਜਾਣੀ ਉਹ ਵੱਡੀ ਬਾਜੀ
ਹਾਂਜੀ ਹਾਂਜੀ, ਸਭ ਤੋਂ ਵੱਡੀ ਬਾਜੀ ਅਸੀਂ ਉਹ ਜਿੱਤੇ ਪਹਿਲਾਂ।
ਉਹ ਜਿੱਤੀ ਫਿਰ।
ਹਾਂਜੀ,
ਅ, ਉਦੋਂ ਕਿਹੜੇ ਖਿਡਾਰੀ ਤੁਹਾਡੇ ਮੁਕਾਬਲੇ ਦੇ ਤੁਸੀਂ ਬਾਜੀਆਂ ਵੀ ਗੁਲਜ਼ਾਰ ਗੁਲਜ਼ਾਰ ਬਣਿਆ ਉਦੋਂ, ਵੀ ਆਹ ਥੋਤੋਂ ਪਹਿਲਾਂ ਟੌਪ ਦੇ ਸੀਗੇ?
ਟੌਪ ਦੇ ਤਾਂ ਹੈਗੇ ਵੀ ਆ, ਹੈਗੇ ਵੀ ਸੀ।
ਬਾਈ ਜੀ ਲੱਛੂ ਨਾਲ ਕਦੇ ਬਾਜੀ ਛੱਡੀ ਆ ਜੱਸੋਵਾਲ, ਇਹਦੇ ਇਹਦੇ ਗਵਾਂਢੀ ਪਿੰਡ ਦਾ, ਇਹਦੇ ਪਿੰਡ ਦੇ ਜਥੇਦਾਰ ਨਾਲ?
ਨਹੀਂ ਨਹੀਂ ਨਹੀਂ, ਉਹ ਮੈਂ ਨਹੀਂ,
ਉਹ ਵਿੱਕੀ ਵੀਰੇ ਆਪਣੇ ਏਰੀਏ 'ਚ ਹੀ ਸੀ ਉਹ।
ਉਹ ਤੁਹਾਡੇ ਏਰੀਏ 'ਚ ਹੀ ਸੀ। ਯਾਨੀ ਵੱਡੀਆਂ ਬਾਜ਼ੀਆਂ ਤੇ ਮੈਂ ਬੰਦੇ ਨਹੀਂ ਦੇਖੇ ਉਹ
ਉਹ ਏਡੀ ਬਾਹਰ ਨਹੀਂ ਸੀ ਕੱਢਦੇ ਸੀ ਉਹ ਵੱਧ ਤੋਂ ਵੱਧ।
ਅੱਛਾ ਅੱਛਾ,
ਜਿਹੜੀਆਂ ਮੇਨ ਬਾਜ਼ੀਆਂ ਹੁੰਦੀਆਂ ਨਾ, ਜਾਂ ਮੈਥੋਂ ਯਾਨੀ ਕਿ
ਜਿਹੜੇ ਤੁਹਾਡੇ ਵੇਲੇ ਸੀਗੇ ਉਦੋਂ
ਮੈਥੋਂ ਬਿਨਾਂ ਵਿੱਕੀ ਦੀ ਚੜਾਈ ਸੀ ਗਾਮੀ ਵਾਲੇ ਦੀ, ਉਹਦੀ ਤਾਂ ਚਲੋ ਹੁਣ ਵੀ ਆ ਵਾ, ਤੇ ਉਹਦੀ ਪੂਰੀ ਚੜਾਈ ਸੀ ਉਦੋਂ ਵੀ ਐਂ ਸੀਗੇ ਯਾਰ ਵਿੱਕੀ ਆ ਤੂੰ ਗਾਮੀ ਵਾਲਾ, ਐਂ ਕਹਿੰਦਾ ਹਰੇਕੀ ਨਹੀਂ ਉਹ ਚਲ ਆਪਾਂ ਤਾਂ।
ਮਿੱਕੀ ਗਾਮੀ ਵਾਲਾ। ਹਾਂ, ਨਹੀਂ ਬ੍ਰਾਂਡ ਤਾਂ ਤੁਸੀਂ ਵੀ ਹੋ ਅੱਜ ਬਈ। ਹਾਂ ਗੁਲਜ਼ਾਰ ਮਿੱਕੀ ਬਾਈ ਬ੍ਰਾਂਡ, ਤੁਸੀਂ ਬ੍ਰਾਂਡ, ਵਧੀਆ ਇਨਸਾਨ ਵੀ ਹੋ ਤਾਂ ਕਬੂਤਰਬਾਜ਼ ਵੀ ਹੋ।
ਹਾਂਜੀ, ਨਹੀਂ ਨਹੀਂ
ਇਹ ਦੋਨੇ ਗੱਲਾਂ ਅਗਲਾ ਕਹਿੰਦਾ ਵੀ ਗੁਲਜ਼ਾਰ
ਉਹਨਾਂ ਦਾ ਬਈ ਉਹ ਉਦੋਂ ਪੂਰੇ ਚੰਗੇ ਕਬੂਤਰ ਉੱਡਦੇ ਸੀ ਉਦੋਂ।
ਇੱਕ ਤਾਂ ਮਿੱਕੀ ਬਾਈ ਸੀਗਾ।
ਹਾਂਜੀ ਹਾਂਜੀ, ਤੇ ਇਹਦੇ ਬਾਂਸੇ ਦੇ ਵਧੀਆ ਉੱਡ ਜਾਂਦੇ ਸੀ ਮਹਾਰਾਜ ਵਾਲੇ ਦੇ।
ਅੱਛਾ, ਹੋਰ ਜੀ? ਮਹਾਰਾਜ ਵਾਲਾ ਬੰਸਾ।
ਹਾਂ ਹਾਂ, ਤੇ ਚੱਲ ਧੰਨੇ ਕੇ ਤਾਂ ਆਪਾਂ ਤੋਂ ਬਾਹਲੇ ਸੀਨੀਅਰ ਆ, ਜ਼ਿਆਦਾ ਸੀਨੀਅਰ ਸੀਗੇ ਧੰਨੇ ਕੇ ਤਾਂ।
ਅੱਛਾ ਜੀ। ਅੱਛਾ ਜੀ।
ਤੇ ਹੋਰ ਹੁੰਦਾ ਸੀ ਉਦੋਂ ਵਿੱਚ ਕਬੂਤਰ ਅਮਰੀ ਬੇਗੇ ਵਾਲਾ।
ਅਮਰੀ।
ਹਾਂ ਅਮਰੀ, ਤੇ ਉਧਰ ਪੀਰਕੋਟ ਵਾਲੇ, ਹਾਂ ਪ੍ਰਿਤਪਾਲ, ਦੂਜਾ ਕਿੰਮੀ, ਤੇ ਇਹ ਤੇ ਗੁਰਦੇਵ ਘਣੀਆਂ, ਹਾਂ ਕਾਕਾ ਨਵਾਂ ਕਿਲਾ, ਤੇ ਹੋਰ ਕੀ ਉਹਦਾ ਨਾਮ, ਉਹ ਮੈਂ ਨਾਂ ਭੁੱਲ ਗਿਆ ਉਹਦਾ, ਪੱਕੋ, ਸੁੱਖਣ ਵਾਲਾ ਪੱਕੋ, ਹਾਂ, ਤੇ ਜਸਵੀਰ ਬਾਦਲ।
ਅੱਛਾ ਜੀ। ਪੀਰਕੋਟ ਵਾਲੇ। ਹਾਂ, ਗੁਰਦੇਵ ਘਣੀਆਂ, ਨਵਾਂ ਕਿਲਾ। ਇਹ ਬਾਦਲ ਬੂਦਲ ਬਾਈ ਇਹ ਬਾਅਦ ਚ ਹੈ? ਪੱਕੋ। ਅੱਛਾ, ਬਾਦਲ।
ਹਾਂ, ਇਹ ਯਾਨੀ ਕਿ ਪੂਰੇ ਯਾਨੀ ਇਹ ਆਏ ਸੀਗੇ ਸਿੰਘ ਫਾਦੇ ਇਹਨਾਂ ਦੇ ਪੂਰੇ।
ਸਹੀ। ਅੱਛਾ ਬਾਈ ਜੀ, ਇੱਕ ਗੱਲ ਹੋਰ ਆ, ਇਹ ਸਾਰੀ ਮੰਨ ਲਓ ਆਪਾਂ ਲੁਧਿਆਣੇ ਤੋਂ ਇੱਧਰਲੀ ਗੱਲ ਹੋ ਗਈ, ਉਧਰ ਬੰਦੇ ਘੱਟ ਸੀਗੇ ਬਈ?
ਹਾਂਜੀ, ਕਿੱਧਰ
ਮੰਨ ਲਓ ਰੋਪੜ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪਟਿਆਲਾ, ਇਹ ਇਹ ਮੰਨ ਲਓ।
ਇਹ ਇਧਰੋਂ ਬਈ ਕਬੂਤਰਬਾਜੀ ਘੱਟ ਸੀਗੀ, ਇਹਦਾ ਹੁਣ ਹੋਈ ਆ ਉਧਰ।
ਅੱਛਾ,
ਉਧਰ ਪਹਿਲਾਂ ਤਾਂ ਕੋਈ ਟਾਵਾਂ ਬੰਦਾ ਹੋਊ ਜਿਹਨੂੰ ਅਸੀਂ ਜਾਣਦੇ ਨਹੀਂ ਹੈਗੇ, ਤੇ ਜਿਹੜੇ ਨਵੇਂ ਬੰਦੇ ਆ ਹੁਣ ਦਸ ਸਾਲਾਂ ਦੇ ਰੱਖੇ ਆ ਕਬੂਤਰ, ਜਾਣੀ ਖਿਡਾਰੀ ਨਹੀਂ ਕੋਈ ਪਹਿਲਾਂ ਉਧਰਲਾ ਹੋਇਆ।
ਹਾਂ, ਉਹ ਉਹ ਤਾਂ ਇਹ ਸਾਰੇ ਹੀ ਇੱਧਰ ਨੂੰ ਆ ਠਾਠ, ਇਹਨੂੰ ਠਾਠ ਕਹਿੰਦੇ ਆ।
ਹਾਂ, ਠਾੜ ਬਾਈ ਇੱਧਰ ਆ, ਠਾੜ ਇਹਨਾਂ ਨੇ ਜਿਵੇਂ ਕੱਲ ਨਵਾਂ ਕਿਲਾ ਕਾਕਾ
ਕਿੱਧਰ ਇਹ ਠਾਠ ਬਾਈ, ਇਹਨੂੰ ਕਾਹਤੋਂ ਕਹਿੰਦੇ ਆ?
ਠਾੜ, ਗਰਮੀ ਗੁਰਮੀ ਪੈਂਦੀ ਠਾੜ ਹੀ ਕਹਿੰਦੇ ਐਂ, ਆਪਾਂ ਵੀ ਸੁਣਿਆ ਵੀ ਠਾੜ ਵੀ ਪੱਕਾ ਆਪਾਂ ਨੂੰ ਵੀ ਨਹੀਂ ਪਤਾ ਵੀ ਕਾਹ ਤੋਂ ਠਾੜ ਕਹਿੰਦੇ ਆ।
ਅੱਛਾ ਅੱਛਾ,
ਉਹ ਕਈ ਵਾਰ ਮੈਂ ਪੁੱਛਦਾ ਪੁੱਛਦਾ ਰਹਿ ਗਿਆ ਉਹਨਾਂ ਤੋਂ, ਪੁੱਛਾਂਗੇ ਲਾਜ਼ਮੀ ਵੀ ਠਾੜ ਕਾਹਤੋਂ ਕਹਿੰਦੇ ਆ।
ਇਹ ਗਾਹ ਨੂੰ ਹੁਣ ਕਿਤੇ ਪੁੱਛੋ ਕਈ ਮੈਨੂੰ ਕਹੋ ਆ, ਮਤਲਬ ਕਈਆਂ ਨੇ ਮੈਨੂੰ ਕਹਿੰਦਾ ਵੀ ਬਾਈ ਤੋਂ ਠਾਠ ਨਹੀਂ ਪੁੱਛਿਆ।
ਹਾਂ, ਜਿਹੜਾ ਕੋਈ ਬੰਦਾ ਉਹਨਾਂ ਅਗਲਾ ਕਹਿੰਦਾ ਕਹਿੰਦਾ ਠਾੜ ਗਏ ਆ ਵੀ ਹਾਂ ਕੋਈ ਹੈਗਾ ਕੋਈ ਕੋਈ ਚੱਕਰ ਵੀ ਆਪਾਂ ਨੂੰ ਹਜੇ ਨੌਲੇਜ ਨਹੀਂ ਹੈਗੀ ਵੀ, ਨਾ ਹੀ ਮੈਂ ਪੁੱਛਿਆ ਕਿਤੇ ਉਹਨਾਂ ਨੂੰ, ਤੇ ਉਹ ਆੜੀ ਦਾ ਮੇਰੀ ਬਹੁਤ ਆ ਉਹਨਾਂ ਨਾਲ, ਤੇ ਚਲੋ ਪੁੱਛਾਂਗੇ ਲਾਜ਼ਮੀ।
ਠਾਠ ਹੀ ਹੈ ਯਾਰ। ਹਾਂ, ਹੈਗੀ ਗੱਲ। ਅੱਛਾ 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 ਜੀ,
ਮੈਂ ਵੀ ਕਈ ਵਾਰ ਮੈਂ ਸੋਚਿਆ ਵੀ ਇਹਨੂੰ ਪੁੱਛੀ ਵੀ ਠਾੜ ਕਾਹਤੋਂ ਕਹਿੰਦੇ ਆ, ਹਾਂ ਤੇ ਪਤਾ ਨਹੀਂ ਲੱਗਿਆ।
ਕਾਹਤੋਂ ਕਹਿੰਦੇ ਆ? ਜਾਣੀ ਉਦੋਂ ਇਹ ਹੀਰੋ ਸੀਗੇ ਉਦੋਂ।
ਹਾਂ ਪੂਰੇ ਜੀ ਪੂਰੇ ਹੀਰੋ ਜਮਾ।
ਫਿਰ ਤੁਸੀਂ ਇਹਨਾਂ 'ਚ ਕਦਮ ਧਰਿਆ।
ਹਾਂਜੀ, ਮਗਰੋਂ ਮੈਂ
ਤੁਸੀਂ ਕਿਹੜੇ ਸਾਲ 'ਚ ਕਦਮ ਧਰ ਲਿਆ ਸੀ ਵੀ ਇਹ ਬੰਦਿਆਂ ਨਾਲ ਤੁਹਾਡੀ ਪਹਿਲੀ ਬਾਜੀ ਕਿੱਥੇ ਟੱਕਰ ਫਸ ਗਈ ਸੀ?
ਮੈਂ ਜੀ ਮੇਰੇ ਕਬੂਤਰ ਉੱਡਣ ਲੱਗੇ ਆ ਅਠਾਨਵੇਂ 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 ਚ ਮੇਰੇ ਕਬੂਤਰ ਉੱਡਣ ਲੱਗ ਗਏ ਸੀਗੇ।
ਦੇਖੋ ਮਸ਼ਹੂਰੀ ਤਾਂ ਤੁਹਾਡੀ ਪਹਿਲਾਂ ਹੀ ਸੀ ਉਦੋਂ ਕਬੱਡੀ ਵਾਲਾ। ਉਦੋਂ ਬਾਈ ਜੀ ਕਬੱਡੀ ਵਾਲਾ ਵੀ ਕੋਈ ਖਿਡਾਰੀ ਹੋਰ ਇੱਧਰ ਸੀਗਾ ਲਾਈਨ 'ਚ? ਜਿਵੇਂ ਤੁਹਾਡਾ ਬਹੁਤ ਵੱਡਾ ਨਾਂ ਸੀ ਵੀ ਬਾਹਰੋਂ ਜਾ ਕੇ ਕਬੱਡੀ ਖੇਡ ਕੇ ਬਾਈ ਗੁਲਜ਼ਾਰ, ਵੈਸੇ ਹੀ ਤੁਹਾਡਾ ਨਾਂ ਆ ਤੇ ਅਗਲਾ ਦੂਰੋਂ ਵੀ ਬਾਈ ਅਗਲਾ ਕਹਿੰਦਾ ਯਾਰ ਗੁਲਜ਼ਾਰ ਆਇਆ ਕਬੱਡੀ ਵਾਲਾ।
ਹਾਂਜੀ ਹਾਂਜੀ
ਉਦੋਂ ਦੇਖੋ ਕੁਦਰਤੀ ਕੁਝ ਬੰਦਿਆਂ ਦਾ ਝੁਕਾਅ ਹੁੰਦਾ ਹੀ ਆ, ਹਨਾ, ਤਕਰੀਬਨ ਕੁਛ ਕੀ ਸਾਰੇ ਹੀ ਹੁੰਦਾ, ਕਬੱਡੀ ਨੂੰ ਲੋਕ ਪਿਆਰ ਕਰਨ ਲੱਗ ਗਏ ਸੀ, ਉਹਦਾ ਬੈਨੀਫਿਟ ਵੀ ਮਿਲਿਆ ਕੁਛ।
ਹਾਂਜੀ ਹਾਂਜੀ ਹਾਂਜੀ। ਕਬੱਡੀ ਦਾ ਹੈ ਨਹੀਂ, ਉਹ ਕਬੱਡੀ ਦਾ ਤਾਂ ਕਬੂਤਰਾਂ ਦਾ ਕੋਈ ਮੇਲ ਨਹੀਂ ਹੈਗਾ,
ਹਾਂਜੀ, ਨਹੀਂ ਕਈ ਗਿਰਾਂ ਲੱਗ ਲੱਗਣਾ ਯਾਰ ਖਿਡਾਰੀ ਆ ਕਬੱਡੀ ਵਾਲਾ ਬਈ।
ਉਹ ਤਾਂ ਕਬੂਤਰਾਂ ਨੇ ਉੱਡਣਾ ਜੀ, ਉਹ ਜਿਹਾ ਕੋਈ ਨਹੀਂ ਹੁੰਦਾ, ਉਹ ਕੌਡੀ ਦੇ ਵਿੱਚ ਹੀ ਆ।
ਨਹੀਂ ਕਬੱਡੀ
ਜੇ ਕੋਈ ਦਾਵਾ ਚੜਾ ਮਿਲਦਾ ਨਾ
ਨਹੀਂ, ਕਿਤੇ ਮੈਚ ਫਸ ਗਿਆ ਹੋਵੇ ਸਾਂਝੀ ਸੂੰਝ, ਅਗਲਾ ਕਹਿੰਦਾ ਯਾਰ ਗੁਲਜ਼ਾਰ ਆ, ਚੱਲ ਬੰਦੇ ਨੇ ਆਪਾਂ ਨੂੰ ਕਹਿਤਾ।
ਬਾਈ, ਆਪਣੀ ਆਦਤ ਅੱਜ ਤੱਕ ਆਪਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਸਾਂਝੀ ਨੂੰ, ਕਿਸੇ ਬੰਦੇ ਨੂੰ ਕੋਈ ਬੰਦਾ ਨਹੀਂ ਕਹਿੰਦਾ, ਪਰ ਜਿੱਦੇ ਸਾਡਾ ਮਾੜਾ ਤਾਂ ਕੋਈ ਨਹੀਂ ਬਣਦਾ ਸਾਡੇ ਨਾਲ।
ਅੱਛਾ, ਹਾਂ, ਚਲੋ ਉਹ ਤਾਂ ਜੀ ਦੁਨੀਆ ਨਾਲ ਚੱਲਦੀ ਆਉਂਦੀ ਆ।
ਹਾਂ,
ਅੱਛਾ, ਪਹਿਲੀ ਬਾਜੀ ਫਿਰ ਤੁਸੀਂ ਅਠਾਨਵੇਂ ਚ ਕਿੱਥੇ ਛੱਡ ਲਈ ਜੀ, ਜਦੋਂ ਵੀ ਤੁਹਾਡਾ ਨਾਂ ਵੀ ਹਾਂ ਅੱਜ ਆ ਆਏ ਹੋਏ ਆ ਸਾਰੇ?
ਬਾਜ਼ੀਆਂ ਤਾਂ ਯਾਰ ਬਾਈ ਹੁਣ ਇੰਨੀਆਂ ਜਿੱਤੇ ਆਣਗੇ ਤਾਂ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਪਿੰਡਾਂ ਦੇ ਜਿੱਤ ਗਏ, ਵੀ ਕੋਈ ਪਿੰਡ ਰਹਿ ਗਿਆ ਹੋਵੇ ਤਾਂ ਕਹਿਣਾ ਹੋਵੇ।
ਨਹੀਂ ਚਲੋ ਨਹੀਂ ਰਿਹਾ, ਉਹ ਤਾਂ ਗੱਲ ਤੁਹਾਡੀ ਪੱਕੀ ਆ, ਪਰ ਉਦੋਂ ਉਹ ਜਿਹੜੀ ਜਿਹਨੇ ਗੁਲਜ਼ਾਰ ਨੂੰ ਗੁਲਜ਼ਾਰ ਬਣਾਇਆ।
ਹਾਂਜੀ, ਉਹ ਇੱਥੇ ਆ ਬਰਸਾਲਾ ਪਿੰਡ, ਇੱਥੇ ਹੀ ਜਿੱਤੇ ਸੀਗੇ, ਤੇ ਇੱਕ
ਅੱਛਾ, ਇੱਥੇ ਕਿਹੜੇ ਖਿਡਾਰੀਆਂ ਨਾਲ ਟੱਕਰ ਸੀ?
ਇੱਥੇ ਰੌਲੀ ਵਾਲਿਆਂ ਨਾਲ ਜੱਤਾ ਰੋਈ ਸੀਗੀ, ਰੌਲੀ ਦਾ ਸਰਪੰਚ ਹੁੰਦਾ ਸੀ ਜੀਤ ਜੀਤ, ਉਹਦੇ ਨਾਲ ਆ ਜੱਤਾ ਰੋਈ ਸਾਡੀ ਇੱਥੇ ਗਾਲਬ ਰਣ ਸਿੰਘ ਵਾਲੀ, ਤੇ ਬੱਚੇ ਨੇ ਕਿ ਇੱਥੇ ਬਾਜ਼ੀਆਂ ਜਿੱਤ ਗਏ।
ਰੌਲੀ। ਅੱਛਾ ਅੱਛਾ,
ਇੱਥੇ ਪੁਰਾਣੇ ਬੰਦੇ ਜਿਹੜੇ ਸੀਗੇ, ਦਲੀਪ ਹੁੰਦਾ ਸੀ ਗੋਰ ਸਿੰਘ ਵਾਲਾ, ਤੇ ਸਰਫੂ ਸੀਗਾ ਮਲਕ ਵਾਲਾ, ਨਹੀਂ ਇਹ ਪੁਰਾਣੇ ਬੰਦੇ ਤਰਲੋਕ, ਇਹ ਪੁਰਾਣੇ ਬੰਦੇ ਸੀ, ਇਹ ਤਾਂ ਜਵਾਕ ਹੁੰਦੇ ਸੀ ਉਦੋਂ, ਨਹੀਂ ਇਹ ਨਵੇਂ ਨਵੇਂ ਉੱਠ ਕੇ ਵੀ ਇਹਨਾਂ ਨਾਲ ਪੰਗਾ ਹੀ ਲੈਣ ਲੱਗ ਗਏ ਸੀ ਇਹਨਾਂ ਨਾਲ।
ਹੂੰ, ਅੱਛਾ ਜੀ, ਅੱਛਾ ਜੀ, ਪੰਗਾ ਲੈਣਾ ਉਦੋਂ ਬਾਈ ਜੀ।
ਹਾਂ ਵੀ ਨਵੇਂ ਹੁੰਦੇ।
ਹੁਣ ਅੱਜ ਜਿਵੇਂ ਹੁਣ ਪਾਣੀ ਦਾ ਬਹੁਤ ਲੋਕ ਗੁੰਮਰਾਹ ਹੋ ਰਹੇ ਆ, ਚਲੋ ਤੁਸੀਂ ਪ੍ਰਮਾਤਮਾ ਦੀ ਕਿਰਪਾ ਵਾ ਹਨਾ, ਗਿਣਤੀ ਦੇ ਅਗਲਾ ਕਹਿੰਦਾ ਵੀ ਗੁਲਜ਼ਾਰ ਦਾ ਚੇਲਾ ਵਾ, ਤੇ ਚੇਲੇ ਵਾਲੀ ਗੱਲ ਵੀ ਆ, ਪਿਆਰ ਵੀ ਆ, ਤੁਸੀਂ ਭਰਾ ਹੀ ਮਨਾਏ ਹੋਏ ਆ।
ਹਾਂਜੀ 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 ਹਾਂਜੀ।
ਹੁਣ ਕਈ ਬੰਦੇ ਅਹ, ਇਹ ਮੰਨ ਲਾ ਇੰਟਰਵਿਊ, ਅਗਲਾ ਕਹਿੰਦਾ ਵੀ ਇੰਟਰਵਿਊ ਕਰੀਏ ਤੇ ਚੇਲੇ ਬਣਾਈਏ ਬਈ ਅਸੀਂ ਆ ਦਿਖਾ ਦਈਏ, ਉਹ ਹੁਣ ਗੁੰਮਰਾਹ ਹੋਈ ਜਾਂਦੇ ਆ।
ਹਾਂਜੀ
ਅਗਲਾ ਕਹਿੰਦਾ ਵੀ ਕੋਈ ਪੰਜ ਲੱਖ ਦੇ ਕੇ, ਕੋਈ ਸੱਤ ਲੱਖ ਦੇ ਕੇ, ਕੋਈ ਦਸ, ਜੋ ਵੀ ਜਿਵੇਂ ਅਗਲਾ ਹਿਸਾਬ ਕਿਤਾਬ ਆ। ਤੁਹਾਡੇ ਵਾਲੀ ਗੱਲ ਆ ਵੀ ਜੇ ਉਹਦਾ ਦਿਮਾਗ ਉਹ ਸਿੱਖੂ ਤਾਂ ਤਾਂ ਚੇਲਾ ਤਾਂ ਕੋਈ ਵੀ ਬਣੀ ਜਾਵੇ ਨਾ, ਉਹ ਕਬੂਤਰ ਕਬੂਤਰ ਦੇ ਵੀ ਦਊ ਪਰ ਉਹਦੇ ਕੋਲੇ ਦਿਮਾਗ ਨਹੀਂ ਹੈਗਾ।
ਹਾਂਜੀ, ਸਹੀ ਸਹੀ ਹੈ ਜੀ।
ਫਿਰ ਤੁਸੀਂ ਉਹ ਦੋ ਕਬੂਤਰਾਂ ਦੀ ਬਰੀਡ ਹੀ ਉੱਥੇ ਛੱਡਦੇ ਰਹੇ?
ਹਾਂਜੀ ਹਾਂਜੀ,
ਹਾਂਜੀ, ਉਹਨਾਂ ਦੀ ਛੱਡਦੇ ਆ ਜੀ।
ਹੋਰ ਫਿਰ ਉਹ
ਉਹਨਾਂ ਦੀ ਹੋਈ ਆ ਦੋ ਕਬੂਤਰ, ਤਿੰਨ ਜਾਣੀ ਤਿੰਨ ਕਬੂਤਰ ਸੀਗੇ, ਉਹ ਦੋ ਨਰ ਸੀਗੇ ਤੇ ਇੱਕ ਕਬੂਤਰੀ, ਜਾਣੀ ਉਹਨਾਂ ਦਾ ਸਾਰਾ ਹੀ ਪਰਿਵਾਰ ਆ ਸਾਰਾ ਕੁਛ ਹੀ।
ਅਹ, ਉਹਦਾ ਹੀ ਚੱਲਿਆ ਆਉਂਦਾ,
ਹਾਂ, ਜਿੰਨੇ ਮੇਰੇ ਚ ਰਵੀ ਹੋਣਾ ਕੋਲੇ ਆ, ਡ- ਜਗਰੋਡੇ ਕੋਲੇ ਆ, ਗੁਰਦੀਪ ਕੋਲ, ਰੱਬੋਂ ਕੋਲੇ, ਦੇਵ ਕੋਲੇ ਤੇ ਇੱਧਰ ਨ- ਰਾਜੂ ਕੋਲੇ, ਡਾਲੇ ਵਾਲੇ ਕੋਲੇ ਤੇ ਕਈ ਹੋਰ ਵੀ ਬੰਦੇ ਤੈਨੂੰ ਬਹੁਤ, ਇਹਨਾਂ ਕੋਲ ਸਾਰੇ ਸਾਡੇ ਕੋਲ ਇਹੀ ਕਬੂਤਰ ਨੇ।
ਗੁਰਦੀਪ ਰੱਬੋਂ
ਇਹੀ ਕਬੂਤਰ ਆ।
ਹਾਂਜੀ
ਅੱਛਾ, ਉੱਥੇ ਚਲੋ ਆਪਾਂ ਅਠਾਨਵੇਂ ਚ ਗੱਲ, ਤੁਸੀਂ ਉੱਥੇ ਉਹਨਾਂ ਨੂੰ ਜਿੱਤ ਗਏ, ਉਸ ਤੋਂ ਬਾਅਦ ਫਿਰ ਤੁਸੀਂ ਲਗਾਤਾਰ ਹੀ ਚੱਲਦੇ ਰਹੇ।
ਹਾਂਜੀ। ਫਿਰ ਅਸੀਂ ਬੋਨੇ ਬਾਜੀ ਜਿੱਤੇ, ਬਹੁਤ ਵਧੀਆ ਬਾਜੀ, ਵੱਡੀ ਬਾਜੀ ਹੋਈ ਸੀ ਉਸ ਟਾਈਮ। ਗਿਆਰਾਂ ਸੌ ਮੁੱਢ ਦੀ ਬਾਜੀ ਬਹੁਤ ਸੀਗੀ ਉਦੋਂ, ਇਕਾਨਵੇਂ ਬਾਨਵੇਂ ਦੀ ਗੱਲ ਹੈ, ਇਹ ਤਰਾਨਵੇਂ ਚੁਰਾਨਵੇਂ ਦੀ ਹੋਊਗੀ। ਤੇ ਗਿਆਰਾਂ ਸੌ ਮੁੱਢ ਬਹੁਤ ਸੀ ਉਹ, ਯਾਨੀ ਕਿ ਸੌ ਰੁਪਇਆ ਮੁੱਢ ਹੁੰਦਾ ਸੀ ਪਹਿਲਾਂ, ਸੌ ਵੀ ਵਾਲੀ ਸੀ ਬੱਚੀ ਬਾਈ ਛੱਡੀ ਅਸੀਂ।
ਅੱਛਾ, ਗਿਆਰਾਂ ਸੌ ਸੌ ਹਾਂ, ਇੰਨੇ ਕੀ ਹੁੰਦੇ। ਅੱਛਾ,
ਜਿਹੜੀ ਸਭ ਤੋਂ ਬਾਜੀ ਵੱਡੀ ਪਹਿਲੀ ਹੋਈ ਆ ਬੋਨੇ,
ਆ ਏਰੀਏ
ਪੋਨੇ
ਬੋਨਾ ਜੀ, ਬੋਨਾ ਬੋਨਾ।
ਬੋਨਾ ਬੋਨਾ ਇਹ ਮ- ਮੋਗੇ ਦੇ ਨਾਲ ਹੀ ਔਰਲੇ ਪਾਸੇ।
ਇਹ ਕਿੱਥੇ ਕਾ ਜੀ? ਬੋਨਾ, ਅੱਛਾ,
ਹਾਂਜੀ, ਜਾਣੀ ਐਂ ਚੜਾਈ ਸੀਗੀ ਜਿਵੇਂ ਹੁਣ ਕਿੱਲਾ ਰਾਏਪੁਰ ਦੀ ਗਿਆਰਾਂ ਹਜ਼ਾਰ ਨਾਲ ਚੜਾਈ ਸੀ ਨਾ, ਵੀ ਗਿੱਲਾ ਜੀਪ ਦੇਣੀ ਇਹਨਾਂ ਨੇ, ਫਲਾਨੇ ਦੇਣੀ ਆ, ਤੇ ਉਵੇਂ ਉਹਦੀ ਚੜਾਈ ਸੀਗੀ ਉਹ ਬਾਜੀ ਦੀ।
ਹਾਂਜੀ, ਹਾਂ, ਗਿਆਰਾਂ ਸੌ ਵਾਲੇ ਦੀ।
ਹਾਂ, ਜਿਵੇਂ ਹੁਣ ਬਾਜੀ ਵੀ ਵੱਡੀ ਬਾਜੀ ਜਿਵੇਂ ਸੁੱਖਣ ਵਾਲੇ ਸੀ, ਪਿਛਲੇ ਤੋਂ ਪਿਛਲੇ ਸਾਲ ਆਪਾਂ ਜਿੱਤੀ ਆ, ਦਸ ਹਜ਼ਾਰ ਉੱਤੇ ਲੱਗਿਆ ਸੀਗਾ ਨਹੀਂ, ਤੇ ਐਂ ਜੇ ਪੈਸੇ ਲੱਗੇ ਸੀ ਪੰਜ ਹਜ਼ਾਰ ਮੁੱਢ, ਪੰਦਰਾਂ ਹਜ਼ਾਰ ਚ ਐਂ ਜਲਸਾ ਸੀ।
ਅੱਛਾ, ਅੱਛਾ ਜੀ, ਅੱਛਾ,
ਜਾਣੀ ਉਹ ਵੱਡੀ ਬਾਜੀ ਅਗਲਾ ਸੁੱਖਣ ਵਾਲੇ, ਜਾਣੀ ਉਵੇਂ ਉਹ ਹਜ਼ਾਰ ਦਾ ਮੁੱਢ ਗਿਆ ਉੱਥੇ ਸੁੱਖਣ ਵਾਲਾ ਹੀ ਸਮਝ ਲਓ ਬੋਨੇ।
ਬੋਨੇ ਇਹ।
ਹਾਂ, ਅਸੀਂ ਇਕੱਲੇ ਬਾਜੀ ਜਿੱਤੇ ਸੀਗੇ ਪੰਤਾਲੀ ਹਜ਼ਾਰ ਰੁਪਏ ਉਹਨਾਂ ਟਾਈਮਾਂ 'ਚ ਅਸੀਂ ਇਕੱਲੇ ਹੀ ਜਿੱਤ ਗਏ ਸੀ ਉੱਥੇ, ਸਾਰੇ ਹਰਾਏ ਖਿਡਾਰੀ ਅਸੀਂ ਉੱਥੇ ਉੱਥੇ।
ਅੱਛਾ, ਜਿੰਨੇ ਵੀ ਇਹ ਸੀਗੇ ਸਾਰੇ।
ਹਾਂਜੀ, ਤੇ ਇੱਕ ਬਾਜੀ ਨੂੰ ਜਿੱਤ ਹੋ ਗਈ ਉੱਥੇ, ਗਰਮੀ ਬਾਹਲੀ ਸੀਗੀ।
ਨਹੀਂ, ਗਰਮੀ ਤਾਂ ਹੁਣ ਵੀ ਪੈਂਦੀ ਆ, ਟੈਂਪਰੇਚਰ ਤਾਂ ਉਦੋਂ ਵੱਧ ਗਿਆ।
ਉਹ ਉਹਨੋਂ ਨਹੀਂ ਹੁੰਦਾ, ਉਹ ਨਹੀਂ
ਨਹੀਂ, ਹੁਣ ਆਪਾਂ ਪੰਤਾਲੀ ਛਿਆਲੀ, ਉਦੋਂ ਤਾਂ ਕਹਿੰਦੇ ਚਾਲੀ ਕੀ ਰਹਿੰਦਾ ਹੁੰਦਾ ਸੀ।
ਨਹੀਂ ਬਾਈ, ਉਹ ਤਾਂ ਬਾਹਲਾ ਹੁੰਦਾ, ਲੋ ਵਾਲੀ ਤੱਤੀ ਸੀ ਉਹ ਤਾਂ। ਇਹਦਾ ਕਿਰਾ ਨਾ ਮੈਂ ਮੋਟਰਸਾਈਕਲ ਕੱਢਿਆ, ਇਹ ਹੋਊ ਅਠਾਨਵੇਂ ਦੀ ਗੱਲ ਹੈ ਇਹ, ਤੇ ਇਹ ਬਾਜੀ ਛੱਡੀ ਇਹਨਾਂ ਨੇ ਟੀਟੂ ਵਰਗਿਆਂ ਨੇ ਉੱਥੇ ਛੱਡੀ, ਲਿਜਾ ਕੇ ਛੱਡੀ ਕੰਡਿਆਲ ਬਾਜੀ।
ਅੱਛਾ ਜੀ,
ਮੈਂ ਗਿਆਰਾਂ ਕੁ ਵਜੇ ਕਬੂਤਰ ਬੈਠੇ ਤੇ ਮੈਂ ਚਲ ਮੋਟਰਸਾਈਕਲ ਤੇ ਹੁਣ ਜਾ ਵੜਦੇ ਆ।
ਹਾਂ
ਮੈਂ ਮੋਟਰਸਾਈਕਲ ਕੱਢਿਆ ਤੇ ਬਾਈ ਮੈਂ ਨਾ ਮੱਚ ਗਿਆ, ਮੇਰੇ ਪਿੰਡੋਂ ਬਾਹਰ ਨਿਕਲਿਆ ਮੈਂ ਮੈਂ ਮੁੜਿਆ ਬਾਜੀ ਬਾਜੀ ਤੇ ਨਿਕਲਿਆ, ਐ ਮੱਚ ਗਿਆ, ਬੈਦੀ ਨਿਕਲੇ, ਤੱਤੀ ਹਵਾ, ਇੰਨੀ ਤੱਤੀ ਹਵਾ ਉਹ ਜੇ ਜ਼ਿੰਦਗੀ 'ਚ ਨਹੀਂ ਦੇਖੀ ਅਸੀਂ।
ਹਾਂ,
ਹਾਂ ਵੀ ਆਪ ਤੱਤੀ ਹਵਾ ਹੀ ਨਹੀਂ ਵਗੀ ਹੁਣ ਤੱਕ ਕਦੇ ਨਾ, ਲੋ ਨਹੀਂ ਵਗੀ ਹੁਣ ਕਦੇ।
ਉੱਨੀ।
ਅੱਛਾ।
ਆ ਤਿੰਨ ਚਾਰ ਸਾਲ ਹੋ ਗਏ ਤਾਂ ਜਮੀ ਨਹੀਂ ਦਿਖੀ।
ਅੱਛਾ, ਫਿਰ ਉਹ ਜਿਹੜੀ ਤੁਸੀਂ ਉੱਥੇ ਬੋਨੇ ਬਾਜੀ ਜਿੱਤੇ, ਉਹ ਹਰਾਇਆ ਕਿਹਨੂੰ ਸੀ ਉਦੋਂ ਥੱਲੇ ਫਿਰ?
ਉੱਥੇ ਬਈ ਚਾਰ ਪੰਜ ਕਬੂਤਰ ਰਹਿ ਗਏ, ਪੰਜ ਕਬੂਤਰ ਰਹਿ ਗਏ ਤੇ ਪੰਜਾਂ ਨੇ ਮਾਰਿਆ ਚੱਕਰ, ਪੰਜਾਂ ਤੇ ਟਾਈਮ ਲੱਗ ਗਿਆ ਤੇ ਨੂੰ ਹਟ ਗਏ।
ਅੱਛਾ। ਅੱਛਾ ਜੀ। ਅੱਛਾ।
ਸਾਡੀ ਉੱਤੋਂ ਆ ਗਈ, ਬਾਕੀ ਚਾਰੇ ਕੋਈ ਨਹੀਂ ਆਇਆ।
ਹਾਂ, ਚਾਰੇ ਕੋਈ ਨਹੀਂ ਆਇਆ, ਇੰਨੀ ਜ਼ਿਆਦਾ ਫਸਮੀ ਸੀ ਇਹ।
ਹਾਂ ਹਾਂਜੀ ਹਾਂਜੀ,
ਫਿਰ ਅਠਾਨਵੇਂ ਚ ਜਾਣੀ ਉਹ ਵੱਡੀ ਬਾਜੀ
ਸਭ ਤੋਂ ਵੱਡੀ ਬਾਜੀ ਸੀ ਉਹ ਜਿੱਤੇ ਪਹਿਲਾਂ।
ਉਹ ਜਿੱਤੀ ਫਿਰ ਫਿਰ ਜਾਣੀ ਗੁਲਜ਼ਾਰ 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 ਹੋਣ ਲੱਗ ਗਏ।
ਹਾਂਜੀ, ਉਹ ਉਦੋਂ ਬਾਅਦ ਤਾਂ ਫਿਰ ਬਾਈ ਜੀ ਰੱਬ ਨੇ ਇੰਨੀ ਕਿਰਪਾ ਕੀਤੀ, ਤਕਰੀਬਨ ਵੱਡੀਆਂ ਬਾਜ਼ੀਆਂ ਸਾਰੀਆਂ ਹੀ ਜਿੱਤੀਆਂ ਜਿੱਤੀਆਂ ਸੀ।
ਹਾਂਜੀ। ਹਾਂ
ਇੱਥੇ ਤਾਂ ਵੱਡੀ ਬਾਜੀ ਹੋਈ ਆ ਪੁੱਛੋ, ਪੰਜ ਹਜ਼ਾਰ ਮੁੱਢ ਰੱਖ ਕੇ ਹੋਇਆ, ਮੈਨੂੰ ਲੱਗਦਾ ਇਹ ਦਸ ਦੂ ਚ ਹੋਊ ਨਾ,
ਹਾਂਜੀ, ਕਿਹੜੇ ਸੰਨ ਚ?
ਹਾਂ ਜੀ, ਚਾਰ ਚਾਰ ਪੰਜ ਸਾਲ ਹੋ ਗਏ ਜੀ।
ਅੱਛਾ ਜੀ।
ਆਪ ਬੋਨੇ ਵਾਲੀ ਬਾਜੀ ਤੋਂ ਬਾਅਦ ਭੁੱਚੋ ਕਲਾਂ ਪੰਜ ਹਜ਼ਾਰ ਵਾਲੀ ਬਾਜੀ ਜੀ, ਬਹੁਤ ਜ਼ਿਆਦਾ ਵੱਡੀ ਬਾਜੀ ਪੰਜ ਹਜ਼ਾਰ ਵਾਲੀ ਭੁੱਚੋ ਹੋਈ ਆ ਜੀ ਫਿਰ ਉਦੋਂ, ਕੱਚੀ ਭੁੱਚੋ ਜੀ।
ਜ਼ਿਆਦਾ ਹੀ ਹੋਣਾ। ਬਹੁਤ ਵੱਡੀ ਬਾਜੀ ਸੀ ਉਹ।
ਕੱਚੀ।
ਅਸੀਂ ਹਾਂ ਉਦੋਂ ਦੋ ਕੁ ਦਿਨ ਪਹਿਲਾਂ ਨਹੀਂ ਬਾਜੀ ਗੇੜੇ ਵਾਲਾ, ਜਿੱਦੇ ਕਬੂਤਰ ਦੇ ਸੀ ਗੇੜੇ ਸੀਗੇ,
ਹਾਂਜੀ, ਕੱਚੀ ਭੁੱਚੋ ਜੀ।
ਹਾਂਜੀ।
ਲੀਲਾਂ ਬਾਜੀ ਸੀਗੀ ਉੱਥੇ,
ਅੱਛਾ।
ਹਾਂਜੀ,
ਲੀਲਾਂ ਬਾਜੀ ਸੀ। ਤੇ ਸਾਡਾ ਬਲਜੀਤ ਆ ਲੱਲਾ ਵਾਲਾ, ਉਹ ਬੈਠਾ, ਤਾਰੀ ਹੁਣੀ ਬੈਠੇ ਸੀਗੇ, ਸਾਰਿਆਂ ਨੇ ਬੈਠੇ ਸੀ।
ਹਾਂਜੀ। ਇੱਥੇ ਹੀ?
ਨਹੀਂ ਉੱਥੇ ਤਾਰੀ ਤਾਰੀ ਦੇ ਘਰੇ
ਬਾਜੀ ਤੇ ਜੀ।
ਅੱਛਾ ਜੀ।
ਉਹ ਉਹ ਹਾਸਾ ਹਾਸਣ ਪਾਲੀ ਫਲਾਨਾ, ਕਹਿੰਦੇ ਬਾਜੀ ਦਾ ਕੱਲ ਵੀ ਉੱਥੇ ਆ ਮੇਰਾ ਪਰਸੋਂ ਨੂੰ ਬਾਜੀ ਚੌਥੇ ਨੂੰ ਜਿੱਤੂ, ਵੀ ਉੱਥੇ ਪਤਾ ਲੱਗੂ।
ਹੂੰ
ਮੈਂ ਬਲਜੀਤ ਨੂੰ ਹੱਸਣ ਲੱਗ ਗਿਆ, ਮੈਂ ਬਾਜੀ ਕਿਉਂ ਜਿੱਤਣੀ ਆ?
ਹਾਂ
ਮੈਂ ਕਿਹਾ ਮੈਂ ਹੀ ਜਿੱਤਣੀ ਆ ਉੱਥੇ।
ਹਾਂ।
ਤੇ ਬਲਜੀਤ ਉਹ ਸੀਰੀਅਸ ਹੋ ਜਾਂਦਾ, ਅਸੀਂ ਤਾਂ ਖੱਪ ਕਰਦੇ ਸੀ ਉਹਦੇ ਨਾਲ ਵੀ ਖੱਪ ਕਰਦੇ ਸੀ।
ਅੱਛਾ। ਹਾਂ ਹਾਂ
ਮੈਨੂੰ ਕਹਿੰਦਾ ਪੱਕੀ ਗੱਲ ਆ?
ਹਾਂ
ਮੈਂ ਕਿਹਾ ਹਾਂ। ਉਹ ਥੋੜਾ ਸਿਆਣਾ ਬੰਦਾ ਵਾ, ਉਹ ਸੀਰੀਅਸ ਲੈ ਲੈਂਦਾ ਗੱਲ।
ਹਾਂ। ਅੱਛਾ।
ਉਹ ਦੁਬਾਰਾ ਤਿੰਨ ਗ੍ਰਾਮ ਨੂੰ ਪੁੱਛਿਆ, ਕਹਿੰਦਾ ਸਰ ਪੱਕੀ ਗੱਲ ਤਾਂ ਜਿੱਤਣੀ ਆ?
ਹਾਂ
ਮੈਂ ਕਿਹਾ ਹਾਂ। ਕਹਿੰਦਾ ਮੈਂ ਤਾਂ ਛੱਡਣਾ ਹੀ ਨਹੀਂ ਕਬੂਤਰ, ਮੇਰੇ ਬਿਮਾਰ ਆ।
ਹਾਂ
ਕਹਿੰਦਾ ਮੇਰੇ ਤਾਂ ਬਿਮਾਰ ਆ, ਪਰ ਮੈਂ ਬਾਜੀ ਦੇਖਣ ਆਊਂ।
ਉਹ ਬਾਈ ਤਾਂ ਮਸਤੀ ਕਰਦਾ ਸੀਗਾ ਜੀ
ਮੈਨੂੰ ਕਹਿੰਦਾ
ਹਾਂ।
ਉਦੋਂ।
ਕਹਿੰਦਾ ਬਾਜੀ ਲਾਜ਼ਮੀ ਦੇਖਣ ਆਊਂਗਾ।
ਅੱਛਾ।
ਮੈਂ ਵੀ ਤੂੰ ਆ ਜੀ।
ਹਾਂ।
ਤੇ ਅਸੀਂ ਭਰਾਵਾ ਛੱਡਤੇ ਕਬੂਤਰ, ਮੇਰੇ ਤਾਂ
ਹਾਂਜੀ।
ਸਾਡਾ ਉੱਲੇ ਤੇ
ਚਿੱਤ ਚਿੱਤੇ ਵੀ ਨਹੀਂ ਸੀ ਗੱਲ ਕੋਈ।
ਵੀ ਉਹ ਐ ਕਹੀ ਹੋਈ ਆ।
ਹਾਂ, ਕਬੂਤਰ ਚਲੋ ਪੂਰੇ ਕੀਤੇ, ਪੰਦਰਾਂ ਕੁ ਰਹਿ ਗਏ ਮਗਰ ਨੜਿਨਵੇਂ ਸੌ ਕਬੂਤਰ ਸੀ ਉੱਥੇ।
ਅੱਛਾ ਜੀ।
ਨੜਨ ਹਾਂ ਜੀ, ਇੰਨਾ ਅਠਾਨਵੇਂ
ਅੱਛਾ ਜੀ।
ਮੈਂ ਅਸੀਂ ਕੂਲਰ ਦੇ ਮੂਹਰੇ ਮੈਂ ਤਾਂ ਪਿਆ, ਅੱਖਾਂ ਮੀਚ ਸੁੱਤਾ ਪਿਆ ਸੀ।
ਨੜਿਨਵੇਂ ਕਬੂਤਰ ਸੀ
ਮੈਂ ਆ ਕੇ ਮੈਂ ਠਾਇਆ, ਮੈਨੂੰ ਕਹਿੰਦਾ ਗੱਲ ਤੇ ਕਾਇਮ ਆ ਨਾ?
ਹਾਂ ਹਾਂ।
ਮੈਂ ਕਿਹਾ ਕਿਹੜੀ?
ਕਿਹੜੀ ਗੱਲ ਹੈ? ਅੱਛਾ।
ਤੇ ਕਹਿੰਦਾ ਕੱਲ ਪਰਸੋਂ ਵਾਲੀ ਤੇ ਕਾਇਮ ਆ। ਮੈਨੂੰ ਕਹਿੰਦਾ ਹੁਣ ਦੱਸ। ਮੈਂ ਕਿਹਾ ਮੇਰੇ ਫਿਰਦੇ ਆ, ਮੈਂ ਕਿਹਾ ਮੇਰੇ ਤੇ ਮੈਂ ਕਿਹਾ ਜਿੱਤਾਂਗੇ ਆਪਾਂ, ਗੱਲ ਹੀ ਕੋਈ ਨਹੀਂ।
ਹਾਂ ਹਾਂ ਹਾਂ
ਕਹਿੰਦਾ ਠੀਕ ਆ। ਤੇ ਚਲ ਐ ਪੁੱਛ ਪੁੱਛ ਕੇ ਫਿਰ ਮੈਨੂੰ ਕਹਿੰਦਾ ਠੀਕ ਆ ਯਾਰ, ਕਹਿੰਦਾ ਕਹਿ ਕੇ ਬਾਈ ਜਿੱਤੀ ਤੈਂ, ਤੇ ਬਾਈ ਜਿੱਤ ਗਏ ਆਪਾਂ।
ਹਾਂ। ਅੱਛਾ, ਇਕੱਲੇ ਹੀ ਰਹੇ ਜੀ?
ਤੇ ਮੈਨੂੰ ਕਹਿੰਦਾ ਕਹਿ, ਉਹ ਇਕੱਲੇ ਵਾਂਗੂ ਰਹਿੰਦਾ ਸੀਗਾ।
ਚਾਰ।
ਹਾਂ
ਤੇ ਫਿਰ ਉਹ ਬੰਦੇ ਆ ਕੇ ਸਾਂਝੀ ਨੂੰ ਕਹਿੰਦੇ ਸਾਂਝੀ ਕਰ ਲਓ।
ਹਾਂ
ਚਲੋ ਹੁਣ ਅਗਲੇ ਨੇ ਆਪਾਂ ਕਹਾਂਗੇ ਬੈਠਾ ਸੀਗੇ ਤਾਂ ਆਪਾਂ ਨੂੰ ਕੀ ਆ। ਚਲੋ ਲੋਕ ਕਹਿੰਦੇ ਸੀਗੇ ਵੀ ਫਲਾਣੇ ਦਾ ਬਹਿ ਗਿਆ, ਫਲਾਣੇ ਦਾ ਬਹਿ ਗਿਆ।
ਹਾਂ।
ਆਪਣਾ ਇੱਕ ਛਤਰੀ ਤੇ ਬਹਿੰਦਾ ਬਹਿੰਦਾ ਘੰਟਾ ਆਏ ਪਾਸੇ ਲੈ ਗਿਆ ਤੇ ਇੱਕ ਛਤਰੀ ਦੇ ਕੂਲੀ ਬਹਿ ਗਿਆ ਸੀ ਜਾ ਕੇ।
ਔਰ ਹੋਰ ਗੱਲ ਆ ਵਿੱਕੀ ਬਾਈ ਜੀ, ਉਹ ਜਿਹੜੀ ਬਾਜੀ ਸੀ ਉਹ ਪਹਿਲੀ ਵਾਰੀ ਲਾਈਵ ਹੋਈ ਸੀ।
ਮੈਨੂੰ ਉਮੀਦ ਆ ਮਾਲਵਾ ਟੀਵੀ ਦਾ ਹੀ ਧੰਨਵਾਦ ਆ ਜੀ, ਅੱਜ ਵੀ ਉਹ ਵੀਡੀਓ ਕਲਿੱਪਾਂ ਜਿਹੜੀਆਂ ਕੱਟ ਕੱਟ ਕੇ ਪਾਈ ਜਾਂਦੇ ਆ ਲੋਕ, ਵੀ
ਆ ਪਹਿਲੀ ਲੈ ਪਹਿਲੀ ਵਾਰ ਸੀ।
ਅੱਛਾ,
ਦੋਨੇ ਕਬੂਤਰ ਇੰਨੀ ਫੋਕਸ ਕੀਤੀ ਮਾਲਵਾ ਟੀਵੀ, ਦੋਨੇ ਕਬੂਤਰ ਗੁਲਜ਼ਾਰ ਅਲੀ ਸਿੱਧਵਾਂ ਦੇ ਹੀ ਫਿਰਦੇ, ਹੋਰ ਫੰਗ ਨਹੀਂ ਸੀ ਜੀ ਉੱਥੇ, ਦੋ ਇਕੱਠੇ ਫਿਰਦੇ ਇੱਕ ਦੂਜੇ ਦੇ ਮੂਹਰੇ ਤੁਰੇ ਜੀ ਉਹ।
ਉਹ ਕਹਿੰਦਾ ਸੀ ਤੂੰ ਚੱਲ ਮੈਂ ਬੈਠੂ, ਮੈਂ ਯਾਨੀ ਘਰ ਦੇ ਹੀ ਫਸ ਗਏ।
ਉਹ ਕਹਿੰਦੇ ਹਾਂ, ਉਹ ਐਡੇ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦਾ, ਜਿਹੜਾ ਕਬੂਤਰ ਉੱਥੇ ਛੱਡਣਾ ਸੀਗਾ ਜੀ ਆਪਾਂ, ਇੱਕ ਤਾਂ ਚਲੋ ਜਿਵੇਂ ਕਹਿ ਦਈਏ ਵੀ ਜਵਾਕ ਬਣਾਇਆ ਸੀ ਬਾਈ ਦਾ, ਅਸੀਂ ਪੁੱਛੋ ਵਾਲਾ ਕਬੂਤਰ ਹੀ ਕਹਿਣਾ ਜੀ ਵੱਡਾ ਉਹਨੂੰ ਵੀ ਬਾਹਲਾ ਜਦੇ, ਤੇ ਉਹ ਕਦੇ ਬਾਈ ਨੇ ਮੈਂ ਹਾਕ ਮਾਰਨੀ, ਮੇਰਾ ਸਾਲਾ ਐ ਕੋਲੇ ਆ ਕੇ ਬਹਿ ਜਾਂਦਾ ਸੀ ਬਾਈ ਦੇ, ਬਦਾਮ ਬਦੂਮ ਖਾਣ ਵੇਲੇ ਬਾਈ ਬੈਠਾ ਪੈਗ ਲਾ ਲੈਂਦਾ ਸੀ ਉਦੋਂ ਹੀ ਖੁੱਡੇ ਮੂਹਰੇ
ਹਾਂ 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 ਹਾਂ।
ਆਇਆ ਉੱਡ ਕੇ ਖੁੱਡੇ ਚੋਂ ਆ ਕੇ ਮੇਰੇ ਕੋਲੇ ਆ ਕੇ ਨਾ ਬਦਾਮ ਖਾ ਜਾਂਦਾ ਸੀਗਾ।
ਕੋਲੇ ਆ ਕੇ ਬਹਿ ਜਾਣਾ ਜੀ।
ਨਾ ਬਾਈ ਕਿਤੇ ਊਂ ਪੈਗ ਵਾਲੀ ਉਂਗਲ ਉਹਨੂੰ ਵੀ ਐ ਲਾਈ ਆ ਯਾਰ, ਨਾ ਨਾ ਉਹ ਕਿਤੇ ਨਾ
ਨਾ
ਆ ਮਰ ਜਾਣਗੇ।
ਊਂ ਹੀ ਐ ਸ਼ਰਾਰਤ ਚੰਜ ਨੂੰ ਲਾਤੀ ਹੋਵੇ।
ਨਹੀਂ ਨਹੀਂ, ਇਹਦਾ ਮਰ ਜਾਣਗੇ।
ਹਾਂ, ਉਸ ਤੋਂ ਬਾਅਦ ਉਹ ਗੁੜਕੜਾ ਫਿਰਦਾ ਹੋਵੇ ਬਈ।
ਆ ਜੀ ਨਾ ਜੀ ਨਾ,
ਹਾਂ, ਅੱਛਾ,
ਉਹਦਾ ਦਿਨ ਰਾਤ ਨੂੰ ਮੇਰੇ ਕਬੂਤਰ ਉੱਤੇ ਰਹਿ ਜਾਂਦੇ ਸੀਗੇ ਤੇ ਵੀ ਠੰਡੇ ਦਿਨ ਮਾੜਾ ਦਿਨ ਹੁੰਦਾ ਸੀ, ਉਹਨੂੰ ਆਵਾਜ਼ਾਂ ਮਾਰਨੀਆਂ ਤਾਂ ਉਹਨੇ ਆ ਕੇ ਮੇਰੇ ਪੈਰਾਂ 'ਚ ਬਹਿ ਜਾਂਦਾ ਸੀ।
ਹਾਂ ਜੀ, ਹਾਂ
ਪਰ ਛਤਰੀ ਤੇ ਨਹੀਂ ਸੀ ਬਹਿੰਦਾ ਜੀ, ਮੰਜੇ ਤੇ ਆ ਕੇ ਬਹਿੰਦਾ ਸੀ
ਛੱਡਿਆ ਕੋਲੇ ਬਹਿ ਜਾਣਾ ਨੇ ਆ ਕੇ ਤੇ ਉੱਡ ਕੇ ਸਿੱਧਾ ਖੁੱਡੇ 'ਚ ਪਾਣੀ
ਹਾਂ
ਖੁੱਡੇ 'ਚ,
ਪੂਣੀ ਪੀ ਕਿੱਲੀ ਤੇ ਬੈਠੇ ਰਹਿਣਾ। ਜਦੋਂ ਮੈਂ ਮੂਹਰੇ ਬੈਠੇ ਰਹਿਣਾ, ਲਾਈਟ ਜਗਾ ਲੈਣੀ ਤੇ ਉਹਨੇ ਪਾਣੀ ਪੂਣੀ ਖਿੱਚ ਕੇ ਅੱਧੇ ਘੰਟੇ ਬਾਅਦ ਤੇ
ਹਾਂ,
ਹਲਾ ਆਪਦੇ ਆਪ ਬਾਹਰ ਆ ਜਾਂਦਾ ਸੀ ਜੀ।
ਆ ਕੇ ਉੱਡ ਕੇ ਬਾਹਰ ਆ ਜਾਂਦੇ। ਉੱਥੋਂ ਇੰਨੀ ਦੂਰੋਂ ਉੱਡ ਕੇ ਆ ਕੇ ਬਾਹਰ ਆ ਕੇ ਆਏ, ਉਹਨੇ ਉੱਥੇ ਬਦਾਮ ਰੱਖਦੇ ਨੇ, ਉਹਨੂੰ ਚੁੱਕ ਲੈਣੇ ਨੇ, ਚੁੱਕ ਕੇ ਪਾਣੀ ਪੂਣੀ ਪੀ ਕੇ ਫੇਰ ਕਿੱਲੀ ਤੇ।
ਅੱਛਾ। ਉਹ ਯਾਨੀ ਉੱਥੇ ਮਾਲਵਾ ਟੀਵੀ ਦਾ ਪਹਿਲੀ ਵਾਰੀ ਲਾਈਵ ਤੇ ਬਾਈ ਦੇ ਹੀ ਰਹਿੰਦੇ ਸੀ,
ਹਾਂਜੀ, ਬਾਈ ਦੇ ਰਹਿੰਦੇ ਸੀ ਜਿਹੜਾ।
ਹਾਂਜੀ।
ਫਿਰ ਤਾਂ ਹੀ ਬਾਈ ਕੋਲੇ ਮਾਲਵਾ ਟੀਵੀ ਆਇਆ ਅੱਜ।
ਹਾਂਜੀ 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 ਹਾਂਜੀ।
ਫਿਰ ਇਹ।